ਅਸੀਂ ਤਾਂ ਇਹੀ ਕਹਾਂਗੇ ਕਿ ਜੀ ਸਾਰੇ ਲੋਕੀ ਫਿਲਮ ਦੇਖਣ ਜਾਣ ਐਂਡ ਬਾਬਾ ਜੀ ਦੀ ਕਿਰਪਾ ਰਹੇ। ਇਹਦੇ 'ਚ ਖਾਸ ਇਹ ਹੈ ਕਿ ਜੋ ਮੈਨੂੰ ਲੱਗਦਾ ਕਹਾਣੀ, ਜਿਹੜੀ ਕਹਾਣੀ ਹੈ, I think ਲੋਕ ਰਿਲੇਟ ਕਰ ਪਾਉਣਗੇ ਇਸ ਕਹਾਣੀ ਦੇ ਨਾਲ। ਇੱਕ ਸਿੰਪਲ ਫੈਮਿਲੀ ਸਟੋਰੀ ਹੈ।
ਇੱਕ ਅਲੱਗ ਹੀ ਸਰੂਰ ਮਨ ਨੂੰ ਹੁੰਦਾ ਆ, ਇੱਕ ਅਲੱਗ ਹੀ ਮਤਲਬ ਪਤਾ ਨਹੀਂ ਕੀ ਉਹ ਹੈਗਾ ਜਿਹੜਾ ਅੰਦਰ ਆ ਜਾਂਦਾ ਅਤੇ ਚੰਗਾ ਲੱਗਦਾ।
ਜੀ ਸਾਡੀ ਫਿਲਮ ਆ ਰਹੀ ਹੈ ਤੇਈ ਫਰਵਰੀ ਨੂੰ, Je Paisa Bolda Hunda, ਉਹਦੇ ਲਈ ਅਰਦਾਸ ਕਰਨ ਆਏ ਸੀਗੇ। ਅਸੀਂ ਤਾਂ ਇਹੀ ਕਹਾਂਗੇ ਕਿ ਜੀ ਸਾਰੇ ਲੋਕੀ ਫਿਲਮ ਦੇਖਣ ਜਾਣ ਐਂਡ ਬਾਬਾ ਜੀ ਦੀ ਕਿਰਪਾ ਰਹੇ।
ਤੁਹਾਡਾ ਇਹ 'ਚ ਕਿਸ ਤਰ੍ਹਾਂ ਦਾ ਕਿਰਦਾਰ ਨਿਭਾਇਆ ਤੁਸੀਂ?
ਇੱਕ ਬਹੁਤ ਹੀ ਸਿੰਪਲ ਕਲਾਸ you know ਇੱਕ ਮਿਡਲ ਕਲਾਸ ਕੁੜੀ ਦਾ ਕੈਰੈਕਟਰ ਹੈ। ਇੱਕ ਬਹੁਤ ਹੀ ਪਿਆਰਾ ਐਂਡ ਸਿੰਪਲ ਜਿਹਾ ਕੈਰੈਕਟਰ ਹੈ। ਸੋ I think Rani the character ਹੈ। ਸੋ I think ਲੋਕਾਂ ਨੂੰ ਬਹੁਤ ਪਸੰਦ ਆਏਗਾ। ਸੋ I think ਲੋਕ ਰਿਲੇਟ ਵੀ ਕਰਨ ਕਰ ਪਾਉਣਗੇ ਇਸ ਕੈਰੈਕਟਰ ਦੇ ਨਾਲ। ਇੱਕ ਪਿੰਡ ਦੀ ਭੋਲੀ ਭਾਲੀ ਕੁੜੀ ਦਾ ਕੈਰੈਕਟਰ ਹੈ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਫਿਲਮਾਂ ਕੀਤੀਆਂ ਤੇ ਇਹਦੇ 'ਚ ਕੀ ਖਾਸ ਹੈ?
ਇਹਦੇ 'ਚ ਖਾਸ ਇਹ ਹੈ ਕਿ ਜੋ ਮੈਨੂੰ ਲੱਗਦਾ ਕਹਾਣੀ, ਜਿਹੜੀ ਕਹਾਣੀ ਹੈ, I think ਲੋਕ ਰਿਲੇਟ ਕਰ ਪਾਉਣਗੇ ਇਸ ਕਹਾਣੀ ਦੇ ਨਾਲ। ਇੱਕ ਸਿੰਪਲ ਫੈਮਿਲੀ ਸਟੋਰੀ ਹੈ। ਸੋ ਇਵਨ ਮੇਰਾ ਜੋ ਕੈਰੈਕਟਰ ਹੈ, ਮੈਂ ਪਹਿਲੀ ਵਾਰ you know ਉਹਨੂੰ ਟੈਨ ਲੁੱਕ ਦਿੱਤੀ ਹੈ, ਇੱਕ ਡਿਫਰੈਂਟ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਜੋ ਮੈਨੂੰ ਲੱਗਦਾ ਹੈ ਕਿ ਲੋਕ ਰਿਲੇਟ ਕਰ ਪਾਉਣਗੇ, ਕਹਾਣੀ ਦੇ ਨਾਲ ਰਿਲੇਟ ਕਰ ਪਾਉਣਗੇ। ਸਭ ਤੋਂ ਪਹਿਲਾਂ ਮੇਰੇ ਕੈਰੈਕਟਰ, ਹਰਦੀਪ ਦੇ ਕੈਰੈਕਟਰ, ਸਾਰਿਆਂ ਦੇ ਕੈਰੈਕਟਰਸ ਨਾਲ ਰਿਲੇਟ ਕਰ ਪਾਉਣਗੇ। ਸੋ ਸਾਡੀ ਕਹਾਣੀ ਦਾ ਹੀਰੋ ਹੀ ਬੇਸਿਕਲੀ ਕਹਾਣੀ ਹੀ ਹੈ।
ਮੈਸੇਜ ਕੀ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਾਂਗੇ ਜੀ, ਤੇਈ ਫਰਵਰੀ ਨੂੰ ਸਾਡੀ ਫਿਲਮ ਆ ਰਹੀ ਹੈ, Je Paisa Bolda Hunda. ਇੱਕ ਬਹੁਤ ਹੀ ਪਿਆਰੀ ਜੀ ਸਿੰਪਲ ਜੀ ਫੈਮਿਲੀ ਸਟੋਰੀ ਹੈ। ਸੋ ਆਪਣੀ ਫੈਮਿਲੀ ਦੇ ਨਾਲ ਜਾਓ, ਤੁਸੀਂ ਫਿਲਮ ਦੇਖੋ ਐਂਡ ਸਾਨੂੰ ਦੱਸੋ ਤੁਹਾਨੂੰ ਕਿਵੇਂ ਲੱਗੀ।
ਇਹ ਫਿਲਮ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ ਜੀ?
ਹਾਂਜੀ, ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ।
ਕੱਲ ਜੀ ਅੱਜ ਹਰਿਮੰਦਰ ਸਾਹਿਬ ਆਏ ਹਾਂ, ਬਹੁਤ ਵਧੀਆ ਲੱਗਦਾ ਹਮੇਸ਼ਾ ਜਦੋਂ ਆਉਂਦੇ ਹਾਂ ਨਾ, ਇੱਥੋਂ ਬਲੈਸਿੰਗਸ ਲੈ ਕੇ ਜਾਂਦੇ ਹਾਂ। ਮਤਲਬ ਇੱਕ ਅਲੱਗ ਹੀ ਸਰੂਰ ਮਨ ਨੂੰ ਹੁੰਦਾ ਆ, ਇੱਕ ਅਲੱਗ ਹੀ ਮਤਲਬ ਪਤਾ ਨਹੀਂ ਕੀ ਉਹ ਹੈਗਾ ਜਿਹੜਾ ਅੰਦਰ ਆ ਜਾਂਦਾ ਅਤੇ ਚੰਗਾ ਲੱਗਦਾ। ਹਮੇਸ਼ਾ ਅੱਖਾਂ 'ਚੋਂ ਹੰਝੂ ਆਉਂਦੇ ਆ ਜਦੋਂ ਇੱਥੇ ਆਉਂਦੇ ਆ ਅਤੇ ਬਲੈਸਿੰਗਸ ਹੁੰਦੀਆਂ ਨੇ ਪਰਮਾਤਮਾ ਦੀਆਂ ਕਿ ਇੱਥੇ ਜਦੋਂ ਵੀ ਅਸੀਂ ਫਿਲਮ ਦੇ ਟਾਈਮ ਆਉਂਦੇ ਹਾਂ ਤਾਂ ਸੱਚੀ ਸਾਡੀ ਫਿਲਮ ਨੂੰ ਬਹੁਤ ਪਰਮ ਵਾਹਿਗੁਰੂ ਵੱਲੋਂ, ਪਰਮਾਤਮਾ ਵੱਲੋਂ ਮਿਹਰ ਹੁੰਦੀ ਆ।
ਕਿਸ ਤਰ੍ਹਾਂ ਦਾ ਕਿਰਦਾਰ ਨਿਭਾਇਆ ਜੀ ਤੁਸੀਂ ਇਸ ਫਿਲਮ ਦੇ ਵਿੱਚ?
ਇਸ ਫਿਲਮ ਦੇ ਵਿੱਚ ਜਿਹੜੇ ਮੇਨ ਕੈਰੈਕਟਰ ਰਾਣੀ ਇਹਾਨਾ ਨੇ ਕਰੈਕਟਰ ਪਲੇ ਕੀਤਾ, ਉਹਨਾਂ ਦੀ ਮੈਂ ਜੇਠਾਣੀ ਦਾ ਕਰੈਕਟਰ, ਦਰਾਣੀ ਜਠਾਣੀ ਦਾ, ਮਤਲਬ ਜਠਾਣੀ ਦਾ ਕਰੈਕਟਰ ਹੈ, ਬਹੁਤ ਅੱਛਾ ਕਰੈਕਟਰ ਹੈ। ਜੋ ਰੀਅਲ ਲਾਈਫ ਦੇ ਵਿੱਚ ਜਿੱਦਾਂ ਦੇ ਕੈਰੈਕਟਰਸ ਹੁੰਦੇ ਨੇ ਬਿਲਕੁਲ ਉੱਦਾਂ ਦੇ, ਕਿਉਂਕਿ ਜਦੋਂ ਮੈਂ ਉਹ ਕਰ ਰਹੀ ਸੀ ਸ਼ੂਟ ਤਾਂ ਮੈਨੂੰ ਲੱਗ ਰਿਹਾ ਸੀਗਾ ਕਿ ਸ਼ਾਇਦ ਮੈਂ ਉਹੀ ਹਾਂ ਜੋ ਮਤਲਬ ਕਰੈਕਟਰ ਪਲੇ ਕਰ ਰਹੀ ਹਾਂ, ਅਤੇ ਮੈਨੂੰ ਉਹ ਪਿੰਡਾਂ ਦੇ ਵਿੱਚ ਜਿਹੜੇ ਆਲੇ ਦੁਆਲੇ ਦੇਖੇ ਹੋਏ ਕਰੈਕਟਰ ਸੀਗੇ ਉਹ ਜਿਉਣ ਦਾ ਮੌਕਾ ਮਿਲਿਆ।
ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਜੀ ਫਿਲਮ?
ਆ ਸਾਡੀ ਤੇਈ ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਜੀ ਫਿਲਮ। ਬਹੁਤ ਪਿਆਰੀ ਫਿਲਮ ਹੈ Je Paisa Bolda Hunda। ਸਾਡੀ ਜ਼ਿੰਦਗੀ ਦੇ ਵਿੱਚ ਪੈਸਾ ਹੀ ਅਹਿਮੀਅਤ ਨਹੀਂ ਰੱਖਦਾ, ਰਿਸ਼ਤੇ ਵੀ ਅਹਿਮੀਅਤ ਰੱਖਦੇ ਨੇ।
ਅਸੀਂ ਤਾਂ ਇਹੀ ਕਹਾਂਗੇ ਕਿ ਜੀ ਸਾਰੇ ਲੋਕੀ ਫਿਲਮ ਦੇਖਣ ਜਾਣ ਐਂਡ ਬਾਬਾ ਜੀ ਦੀ ਕਿਰਪਾ ਰਹੇ। ਇਹਦੇ 'ਚ ਖਾਸ ਇਹ ਹੈ ਕਿ ਜੋ ਮੈਨੂੰ ਲੱਗਦਾ ਕਹਾਣੀ, ਜਿਹੜੀ ਕਹਾਣੀ ਹੈ, I think ਲੋਕ ਰਿਲੇਟ ਕਰ ਪਾਉਣਗੇ ਇਸ ਕਹਾਣੀ ਦੇ ਨਾਲ। ਇੱਕ ਸਿੰਪਲ ਫੈਮਿਲੀ ਸਟੋਰੀ ਹੈ।
ਇੱਕ ਅਲੱਗ ਹੀ ਸਰੂਰ ਮਨ ਨੂੰ ਹੁੰਦਾ ਆ, ਇੱਕ ਅਲੱਗ ਹੀ ਮਤਲਬ ਪਤਾ ਨਹੀਂ ਕੀ ਉਹ ਹੈਗਾ ਜਿਹੜਾ ਅੰਦਰ ਆ ਜਾਂਦਾ ਅਤੇ ਚੰਗਾ ਲੱਗਦਾ।
ਅੱਜ
ਜੀ, ਸਾਡੀ ਫਿਲਮ ਆ ਰਹੀ ਹੈ ਤੇਈ ਫਰਵਰੀ ਨੂੰ, Je Paisa Bolda Hunda, ਉਹਦੇ ਲਈ ਅਰਦਾਸ ਕਰਨ ਆਏ ਸੀਗੇ। ਅਸੀਂ ਤਾਂ ਇਹੀ ਕਹਾਂਗੇ ਕਿ ਜੀ ਸਾਰੇ ਲੋਕੀ ਫਿਲਮ ਦੇਖਣ ਜਾਣ ਐਂਡ ਬਾਬਾ ਜੀ ਦੀ ਕਿਰਪਾ ਰਹੇ।
ਤੁਹਾਡਾ ਇਹ 'ਚ ਕਿਸ ਤਰ੍ਹਾਂ ਦਾ ਕਿਰਦਾਰ ਨਿਭਾਇਆ ਤੁਸੀਂ?
ਅ, ਇੱਕ ਬਹੁਤ ਹੀ ਸਿੰਪਲ ਕਲਾਸ you know ਇੱਕ ਮਿਡਲ ਕਲਾਸ ਕੁੜੀ ਦਾ ਕੈਰੈਕਟਰ ਹੈ। ਇੱਕ ਬਹੁਤ ਹੀ ਪਿਆਰਾ ਐਂਡ ਸਿੰਪਲ ਜਿਹਾ ਕੈਰੈਕਟਰ ਹੈ। ਸੋ I think Rani the character ਹੈ। ਸੋ I think ਲੋਕਾਂ ਨੂੰ ਬਹੁਤ ਪਸੰਦ ਆਏਗਾ। ਸੋ I think ਲੋਕ ਰਿਲੇਟ ਵੀ ਕਰਨ ਕਰ ਪਾਉਣਗੇ ਇਸ ਕੈਰੈਕਟਰ ਦੇ ਨਾਲ। ਇੱਕ ਪਿੰਡ ਦੀ ਭੋਲੀ ਭਾਲੀ ਕੁੜੀ ਦਾ ਕੈਰੈਕਟਰ ਹੈ।
ਜਿਸ ਤਰ੍ਹਾਂ ਤੁਸੀਂ ਪਹਿਲੀਆਂ ਫਿਲਮਾਂ ਕੀਤੀਆਂ ਤੇ ਇਹਦੇ 'ਚ ਕੀ ਖਾਸ ਹੈ?
ਇਹਦੇ 'ਚ ਖਾਸ ਇਹ ਹੈ ਕਿ ਜੋ ਮੈਨੂੰ ਲੱਗਦਾ ਕਹਾਣੀ, ਜਿਹੜੀ ਕਹਾਣੀ ਹੈ, I think ਲੋਕ ਰਿਲੇਟ ਕਰ ਪਾਉਣਗੇ ਇਸ ਕਹਾਣੀ ਦੇ ਨਾਲ। ਇੱਕ ਸਿੰਪਲ ਫੈਮਿਲੀ ਸਟੋਰੀ ਹੈ। ਸੋ ਇਵਨ ਮੇਰਾ ਜੋ ਕੈਰੈਕਟਰ ਹੈ, ਮੈਂ ਪਹਿਲੀ ਵਾਰ you know ਉਹਨੂੰ ਟੈਨ ਲੁੱਕ ਦਿੱਤੀ ਹੈ, ਇੱਕ ਡਿਫਰੈਂਟ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਜੋ ਮੈਨੂੰ ਲੱਗਦਾ ਹੈ ਕਿ ਲੋਕ ਰਿਲੇਟ ਕਰ ਪਾਉਣਗੇ, ਕਹਾਣੀ ਦੇ ਨਾਲ ਰਿਲੇਟ ਕਰ ਪਾਉਣਗੇ। ਸਭ ਤੋਂ ਪਹਿਲਾਂ ਮੇਰੇ ਕੈਰੈਕਟਰ, ਹਰਦੀਪ ਦੇ ਕੈਰੈਕਟਰ, ਸਾਰਿਆਂ ਦੇ ਕੈਰੈਕਟਰਸ ਨਾਲ ਰਿਲੇਟ ਕਰ ਪਾਉਣਗੇ। ਸੋ ਸਾਡੀ ਕਹਾਣੀ ਦਾ ਹੀਰੋ ਹੀ ਬੇਸਿਕਲੀ ਕਹਾਣੀ ਹੀ ਹੈ।
ਮੈਸੇਜ ਕੀ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਾਂਗੇ ਜੀ, ਤੇਈ ਫਰਵਰੀ ਨੂੰ ਸਾਡੀ ਫਿਲਮ ਆ ਰਹੀ ਹੈ, Je Paisa Bolda Hunda. ਇੱਕ ਬਹੁਤ ਹੀ ਪਿਆਰੀ ਜੀ, ਸਿੰਪਲ ਜੀ ਫੈਮਿਲੀ ਸਟੋਰੀ ਹੈ। ਸੋ ਆਪਣੀ ਫੈਮਿਲੀ ਦੇ ਨਾਲ ਜਾਓ ਤੁਸੀਂ, ਫਿਲਮ ਦੇਖੋ ਐਂਡ ਸਾਨੂੰ ਦੱਸੋ ਤੁਹਾਨੂੰ ਕਿਵੇਂ ਲੱਗੀ।
ਇਹ ਫਿਲਮ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ ਜੀ।
ਹਾਂਜੀ, ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ।
ਜੀ, ਅੱਜ ਹਰਿਮੰਦਰ ਸਾਹਿਬ ਆਏ ਹਾਂ, ਬਹੁਤ ਵਧੀਆ ਲੱਗਦਾ ਹਮੇਸ਼ਾ ਜਦੋਂ ਆਉਂਦੇ ਹਾਂ ਨਾ, ਇੱਥੋਂ ਬਲੈਸਿੰਗਸ ਲੈ ਕੇ ਜਾਂਦੇ ਹਾਂ। ਮਤਲਬ ਇੱਕ ਅਲੱਗ ਹੀ ਸਰੂਰ ਮਨ ਨੂੰ ਹੁੰਦਾ ਆ, ਇੱਕ ਅਲੱਗ ਹੀ ਮਤਲਬ ਪਤਾ ਨਹੀਂ ਕੀ ਉਹ ਹੈਗਾ ਜਿਹੜਾ ਅੰਦਰ ਆ ਜਾਂਦਾ ਅਤੇ ਚੰਗਾ ਲੱਗਦਾ। ਹਮੇਸ਼ਾ ਅੱਖਾਂ 'ਚੋਂ ਹੰਝੂ ਆਉਂਦੇ ਆ ਜਦੋਂ ਇੱਥੇ ਆਉਂਦੇ ਆ, ਅਤੇ ਬਲੈਸਿੰਗਸ ਹੁੰਦੀਆਂ ਨੇ ਪਰਮਾਤਮਾ ਦੀਆਂ ਕਿ ਇੱਥੇ ਜਦੋਂ ਵੀ ਅਸੀਂ ਫਿਲਮ ਦੇ ਟਾਈਮ ਆਉਂਦੇ ਹਾਂ ਤਾਂ ਸੱਚੀ ਸਾਡੀ ਫਿਲਮ ਨੂੰ ਬਹੁਤ ਪਰਮ ਵਾਹਿਗੁਰੂ ਵੱਲੋਂ, ਪਰਮਾਤਮਾ ਵੱਲੋਂ ਮਿਹਰ ਹੁੰਦੀ ਆ।
ਕਿਸ ਤਰ੍ਹਾਂ ਦਾ ਕਿਰਦਾਰ ਨਿਭਾਇਆ ਜੀ ਤੁਸੀਂ ਇਸ ਫਿਲਮ ਦੇ ਵਿੱਚ?
ਇਸ ਫਿਲਮ ਦੇ ਵਿੱਚ ਜਿਹੜੇ ਮੇਨ ਕੈਰੈਕਟਰ ਰਾਣੀ ਇਹਾਨਾ ਨੇ ਕਰੈਕਟਰ ਪਲੇ ਕੀਤਾ, ਉਹਨਾਂ ਦੀ ਮੈਂ ਜੇਠਾਣੀ ਦਾ ਕਰੈਕਟਰ, ਦਰਾਣੀ ਜਠਾਣੀ ਦਾ, ਮਤਲਬ ਜਠਾਣੀ ਦਾ ਕਰੈਕਟਰ ਹੈ, ਬਹੁਤ ਅੱਛਾ ਕਰੈਕਟਰ ਹੈ, ਜੋ ਰੀਅਲ ਲਾਈਫ ਦੇ ਵਿੱਚ ਜਿੱਦਾਂ ਦੇ ਕੈਰੈਕਟਰਸ ਹੁੰਦੇ ਨੇ ਬਿਲਕੁਲ ਉੱਦਾਂ ਦੇ, ਕਿਉਂਕਿ ਜਦੋਂ ਮੈਂ ਉਹ ਕਰ ਰਹੀ ਸੀ ਸ਼ੂਟ ਤਾਂ ਮੈਨੂੰ ਲੱਗ ਰਿਹਾ ਸੀਗਾ ਕਿ ਸ਼ਾਇਦ ਮੈਂ ਉਹੀ ਹਾਂ ਜੋ ਮਤਲਬ ਕਰੈਕਟਰ ਪਲੇ ਕਰ ਰਹੀ ਹਾਂ, ਅਤੇ ਮੈਨੂੰ ਉਹ ਪਿੰਡਾਂ ਦੇ ਵਿੱਚ ਜਿਹੜੇ ਆਲੇ ਦੁਆਲੇ ਦੇਖੇ ਹੋਏ ਕਰੈਕਟਰ ਸੀਗੇ ਉਹ ਜਿਉਣ ਦਾ ਮੌਕਾ ਮਿਲਿਆ।
ਕਿੰਨੀ ਤਰੀਕ ਰਿਲੀਜ਼ ਹੋ ਰਹੀ ਹੈ ਜੀ?
ਆ ਸਾਡੀ ਤੇਈ ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਜੀ ਫਿਲਮ। ਬਹੁਤ ਪਿਆਰੀ ਫਿਲਮ ਹੈ Je Paisa Bolda Hunda। ਸਾਡੀ ਜ਼ਿੰਦਗੀ ਦੇ ਵਿੱਚ ਪੈਸਾ ਹੀ ਅਹਿਮੀਅਤ ਨਹੀਂ ਰੱਖਦਾ, ਰਿਸ਼ਤੇ ਵੀ ਅਹਿਮੀਅਤ ਰੱਖਦੇ ਨੇ।